ਮੇਰਾ ਨਾਮ ਰਣਜੀਤ ਸਿੰਘ ਜੋਸ਼ੀ ਹੁੰਦਰੀ ਦਾ ਮੈਂ ਜਨ ਸਕੱਤਰ ਜੋ ਅੱਜ ਸਾਡੇ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ 2 ਘੰਟੇ ਦੇ ਧਰਨੇ ਵਾਸਤੇ ਇਹ ਧਰਨਾ ਸੀਗਾ ਉਹ 225 ਸੋਧ ਬਿਜਲੀ ਬਿਜਲੀ ਦਾ ਬਿੱਲ ਜੋ ਇਹਨਾਂ ਨੇ ਪਾਸ ਕੀਤਾ ਆ ਉਹ 2020 ਚ ਜੋ ਧਰਨਾ ਲੱਗਾ ਸੀਗਾ ਦਿੱਲੀ ਵਿੱਚ ਕੋਈ ਚੋਟ ਨ ਸਰਕਾਰਾਂ ਮੰਨੀਆਂ ਸੀ ਵੀ ਆਈਏ ਵਾਪਸ ਕਰ ਦਨੇ ਆ ਪਰ ਸਰਕਾਰਾਂ ਧੋਖਾ ਕੀਤਾ ਧੋਖਾ ਕਰਦੋ ਬਾਹਰ ਨਾਲ 2025 ਚ ਫੇਰ ਉਹ ਬਿੱਲ ਲਿਆ ਕੇ ਸਾਡੀ ਹੱਕ ਦੇ ਰੱਖ ਦਵਾ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆਂ ਕਿ ਅਈਏ ਬਿੱਲ ਪਾਸ ਨਹੀਂ ਹੋਣ ਦੇਵਾਂਗੇ ਉਹ ਨਾ ਹੀ ਅਈਏ ਪ੍ਰਾਈਵੇਟ ਘਰਾਂ ਆ ਤੇ ਬਿਜਲੀ ਇਹ ਬਿਜਲੀ ਜਾਣ ਦੇਵਾਂਗੇ ਤੇ ਨਾ ਹੀ ਪੰਜਾਬ ਦੇ ਵਿੱਚ ਪਿੰਡਾਂ ਵਿੱਚ ਚਿਪਾ ਮੀਟਰ ਲਗਣ ਦੇਵਾਂਗੇ ਕਿਉਂਕਿ ਸਰਕਾਰ ਪੰਜਾਬ ਨਾਲ ਮੇਹਰ ਤੱਕਾ ਕਰਦੀ ਆਈ ਹੈ ਅੱਜ ਤੱਕਾ ਸਹਿਣ ਨਹੀਂ ਕਰਾਂਗੇ ਆਪਣੇ ਸੰਭੂ ਬਾਡਰ ਦਾ ਹਿਸਾਬ ਲਾਵਾਂਗੇ ਬਾਕੀ ਔਰਾਂ ਅੰਦੋਲਨਾਂ ਵੱਡੇ ਵੀ ਲਾਂਗੇ ਜੇ ਸਾਡਾ ਇਹ ਬਿੱਲ ਵਾਸ਼ ਨਾਲ ਲਿਆ ਇਹ ਆਈਏ ਵੱਡੇ ਅੰਦੋਲਨਾਂ ਹਾੜੀ ਜਿਹੇ ਬਣਾ ਐਲਾਨ ਕਰਨਗੇ ਅੱਜ ਤੇ ਉਹਦੇ ਹਿਸਾਬ ਨਾਲ ਵੀ ਚੱਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੀ ਸੁਖਜਿੰਦਰ ਸਿੰਘ ਹੋ ਹਾਂ ਤੇ ਕਿਸਾਨ ਮਜ਼ਦੂਰ ਸਿੰਘ ਸਮਿਰਦਾ ਜ਼ਿਲ੍ਹਾ ਆਗੂ ਇਹ ਜੋ ਅੱਜ ਦਾ ਧਰਨਾ ਆਈ ਇਹ ਜੋ 2025 ਸੋਧ ਬਿੱਲ ਸਰਕਾਰ ਲੈ ਕੇ ਆ ਰਹੀ ਆ ਉਹਦੇ ਵਿਰੋਧ ਚਾ ਜੋ ਕਾਰਪੋਰੇਟ ਘਰਾਣੇ ਦੇ ਹੱਥ ਚ ਬਿਜਲੀ ਨੂੰ ਇਹ ਵੇਚ ਰਹੇ ਆ ਬਿਲਕੁਲ ਨਹੀਂ ਇਦਾਂ ਹੋਣ ਦੇਵਾਂਗੇ ਅਸੀਂ ਸਖਤ ਵਿਰੋਧ ਕਰਦੇ ਆ ਸਰਕਾਰ ਨੂੰ ਕਿ ਜਿਹੜੇ ਪ੍ਰੀਪੇਡ ਮੀਟਰ ਹੈ ਇਹ ਪਿੰਡਾਂ ਦੇ ਵਿੱਚ ਨਾਂ ਲੱਗੇ ਜਾਣ ਇਹਨਾਂ ਨੂੰ ਵਾਪਸ ਲਏ ਜਾਣ ਜਿਹੜੇ ਪਹਿਲੇ ਮੀਟਰ ਸੀ ਉਹ ਹੀ ਲਾਏ ਜਾਣ ਕਿਉਂ ਇਹਦੀ ਪਰਭਾਈ ਮਜ਼ਦੂਰ ਕਿਸਾਨ ਨਹੀਂ ਕਰ ਸਕਦਾ ਉਹਦੇ ਵਿੱਚ ਉਹਦੇ ਵਿਰੋਧ ਵਿੱਚ ਸੰਕੇਤ 2 ਘੰਟੇ ਦਾ ਧਰਨਾ ਸੀ ਉਹ ਵੀ ਭਗਵੰਤ ਮਾਨ ਸਰਕਾਰ ਨੇ ਘਰਾਂ ਤੋਂ ਕਿਸਾਨਾਂ ਨੂੰ ਚੁੱਕਿਆ ਗਿਆ ਕਿਸਾਨਾਂ ਦੇ ਘਰਾਂ ਤੇ ਛਾਪੇ ਮਾਰੇ ਗਏ ਫਿਰ ਵੀ ਸਰਕਾਰ ਦੇ ਜ਼ੋਰ ਲਾਉਣ ਦੇ ਬਾਵਜੂਦ ਵੀ ਅੱਜ ਗਰਦਾਸਪੁਰ ਪਿੰਡ ਸੋਹੜ ਫਾੜਕ ਤੇ ਧਰਨਾ ਲੱਗ ਗਿਆ ਹੀ ਹਾਂ ਮਜਬੂਤਾ ਨਾ ਲੱਗਾ ਆਪਾਂ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਕਿ ਬਹੁਤ ਵਾਰ ਕਰਕੇ ਦੇਖਿਆ ਹੀ ਲੇਕਿਨ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ 8 9 10 ਤਰੀਕ ਨੂੰ ਲਾ ਕੇ ਪੂਰੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ ਗਾਹ ਵਾਸਤੇ ਭਗਵੰਤ ਮਾਨ ਸਰਕਾਰ ਸਾਡੇ ਸੰਭੂ ਮੋਰਚੇ ਤੋਂ ਸਮਾਨ ਜਿਹੜਾ ਚੋਰੀ ਕੀਤਾ 3 ਕਰੋੜ 77 ਲੱਖ ਦਾ ਉਹਦਾ ਵੀ ਹਿਸਾਬ ਲੈਣਾ ਹੀ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਲੱਗ ਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ